ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਜੋ ਕਿ ਠੇਕੇ ਵਾਸਤੇ ਮੈਂ ਇਹਨਾਂ ਕੋਲ ਦਿੱਲੀ ਗਿਆ, ਇਹਨਾਂ ਨੇ ਕਿਹਾ ਤੇਰੇ ਲੁਧਿਆਣਾ ਪਹੁੰਚਣ ਤੋਂ ਪਹਿਲੇ ਠੇਕਾ ਬੰਦ ਹੋਏਗਾ। ਤੇ ਮੈਂ ਇਹਨਾਂ ਧੰਨਵਾਦ ਕਰਦਾ ਕਿ ਮੈਂ ਲੁਧਿਆਣੇ ਪਹੁੰਚਿਆ ਨਹੀਂ ਤੇ ਉੱਥੇ ਕਮਿਸ਼ਨਰ ਨੇ ਆ ਕੇ ਆਰਡਰ ਕਰ ਦਿੱਤਾ ਕਿ ਇਹ ਠੇਕਾ ਬੰਦ ਕੀਤਾ ਜਾਂਦਾ। ਤੇ ਮੈਂ ਦੇਖੋ ਇਹਦੇ ਲਈ 3 ਦਿਨ ਮੈਂ ਧਰਨੇ ਤੇ ਬੈਠਾ ਰਿਹਾ। ਮੈਂ ਕਿਹਾ ਦੇਖਿਆ ਹੁਣ ਕੋਈ ਚਾਰਾ ਨਹੀਂ ਹੈ। ਤੇ ਜਦੋਂ ਐਮਐਲਏ ਵੀ ਬੇਵਸ ਹੋ ਗਿਆ, ਐਮਐਲਏ ਵੀ ਬੇਵਸ ਹੋ ਗਿਆ, ਉਹਨੂੰ ਠੇਕਾ ਬੰਦ ਕਰਨਾ ਪਿਆ। ਇਧਰ ਬਿੱਟੂ ਜੀ ਨੇ ਮੇਰੀ ਪਿੱਠ ਤੇ ਹੱਥ ਰੱਖਿਆ, ਜਾ ਲੁਧਿਆਣੇ ਪਹੁੰਚੇਗਾ ਤੇ ਠੇਕਾ ਬੰਦ ਹੋਏਗਾ। ਉਹੀ ਗੱਲ ਹੋਈ ਕਿ ਠੇਕਾ ਜਿਹੜਾ ਲੁਧਿਆਣੇ ਆਉਣ ਤੋਂ ਪਹਿਲੇ ਬੰਦ ਹੋ ਗਿਆ। ਔਰ ਸਾਰੇ ਜਣਿਆਂ ਦਾ ਧੰਨਵਾਦ ਕਰਦੇ ਹਾਂ।
ਨੀਟੂ ਜੀ ਤੇ ਨਾਲ 76 ਨੰਬਰ ਵਾਰਡ ਜਿਹੜਾ ਮੁਕੇਸ਼ ਖੱਤਰੀ, ਸਾਡਾ ਬਹੁਤ ਹੀ ਸਤਿਕਾਰਯੋਗ ਸੀਨੀਅਰ ਕਾਂਸ਼ੀ ਰਾਮ ਜੀ ਸਤਿਕਾਰਯੋਗ ਸਾਡੇ, ਉਹਨਾਂ ਦਾ ਬੇਟਾ, ਉਹਨੂੰ ਵੀ ਆਪਣੀਆਂ ਕੀਮਤੀਆਂ ਵੋਟਾਂ ਪਾ ਕੇ BJP ਨੂੰ ਤੇ ਮੁਕੇਸ਼ ਜੀ ਨੂੰ ਆਪਣੀਆਂ ਵੋਟਾਂ ਪਾ ਕੇ ਜਿਤਾਓ ਤੇ ਜਿਹੜਾ ਸਾਡਾ ਮੇਅਰ ਬਣ ਸਕੇ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ ਵੀ ਨੁਹਾਰ ਲੁਧਿਆਣੇ ਦੀ ਬਦਲ ਜਾਏਗੀ, ਨੁਹਾਰ ਲੁਧਿਆਣੇ ਦੀ ਬਦਲ ਜਾਏਗੀ। ਜਿਹੜੀ ਕਮੀ ਪਾਰਲੀਮੈਂਟ ਚੋਣਾਂ 'ਚ ਰਹੀ ਆ, ਉਹ ਕੱਢ ਦਿਓ। ਮੋਦੀ ਜੀ, ਜੇ ਹਰਿਆਣਾ ਤਿੰਨ ਵਾਰ ਬਣ ਸਕਦਾ, ਦੇਸ਼ ਤੀਜੀ ਵਾਰ ਬਣਾਤੀ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਗੁਜਰਾਤ, ਰਹਿੰਦੀ ਖੂੰਹਦੀ ਕਸਰ ਹੁਣ ਮਹਾਰਾਸ਼ਟਰ ਨੇ ਕੱਢਤੀ। ਉਹਨਾਂ ਨੂੰ ਪਤਾ ਏ ਵੀ ਪੈਸਾ ਕਿਹਦੇ ਕੋਲ ਆ, ਡਿਵੈਲਪਮੈਂਟ ਕਿਹਦੇ ਕੋਲ ਮਾਡਲ ਆ, ਤੇ ਆਪਾਂ ਕਿਉਂ ਪਿੱਛੇ ਰਹਿੰਦੇ ਆ? ਇੱਕ ਵੋਟ ਹੀ ਪਾਉਣੀ ਆ ਮੇਰੇ ਭਰਾਵੋ, ਮੇਰੇ ਸ਼ਹਿਰ ਵਾਲਿਓ, ਕਮਲ ਦੇ ਫੁੱਲ ਤੇ ਵੋਟ ਪਾ ਕੇ ਇਸ ਲੁਧਿਆਣੇ ਦੀ ਕਿਸਮਤ ਦੀ ਚਾਬੀ ਆ ਜਿਹੜੀ, ਉਹ ਖੋਲ੍ਹ ਲਓ ਤੇ ਮੋਦੀ ਸਾਹਿਬ ਦੇ ਹੱਥ ਫੜਾਓ, ਆਪਣੇ ਆਪ ਇਹਦੀ ਤਰੱਕੀ ਡਿਵੈਲਪਮੈਂਟ ਕਰਨਗੇ। ਧੰਨਵਾਦ।
ਇੱਧਰ ਵੀ ਕਰ ਲਓ।